ਲੌਬੀ ਚ ਲਗਾ ਹੋਇਆ ਜੀ, ਬੈਠੇ ਸਰ।
ਕੋਈ ਉਹਦਾ ਸਟ੍ਰਾਈਕ ਵਗੈਰਾ ਦਾ ਕੋਈ
ਨਹੀਂ ਸਰ, ਬੈਠੇ ਹਾਂ
ਤੁਹਾਨੂੰ ਆਥੋਰਾਈਜ਼ ਕਰਤਾ?
ਹਾਂਜੀ।
ਕਾਨੂੰਨ
ਜੀ ਸਰ, ਆਰਡਰ ਕਰਤੇ ਅਸੀਂ। ਵੈਸੇ ਸਰ, ਮੋਹਾਲੀ ਸਾਰੇ sub registrar, joint sub registrar ਵੀ ਸੀ।
ਇਹ ਦਿਖਾ ਦਿਓ।
ਹਾਂਜੀ ਜੀ ਜੀ।
ਵੈਰੀ ਗੁੱਡ। ਕੋਈ ਸਟ੍ਰਾਈਕ ਕਰਕੇ ਜੀ ਬਿਲਕੁਲ ਫਿਕਰ ਨਹੀਂ।
ਨਹੀਂ ਸਾਡਾ
ਇਹ ਤੁਹਾਨੂੰ ਆਥੋਰਾਈਜ਼ ਕਰ ਦਿੰਦਾ, ਤੁਹਾਨੂੰ ਆਥੋਰਾਈਜ਼ ਕਰ, ਲੋਕਾਂ ਦਾ ਕੰਮ ਨਹੀਂ।
ਨਹੀਂ।
ਜੇ ਨਹੀਂ ਆਉਣਗੇ ਉਹ ਛੁੱਟੀ ਤੋਂ, ਦੁਨੀਆ ਖੜ ਜੂਗੀ, ਦੁਨੀਆ ਖੜ ਜੂਗੀ ਫਿਰ।
ਇੱਕ ਮਾਨ ਸਾਹਿਬ
ਨਹੀਂ ਖੜਦੀ।
ਫਿਰ ਕਿਸੇ ਬਿਨਾਂ ਦੁਨੀਆ ਖੜਦੀ ਹੈ ਬਈ?
ਨਾ ਜੀ, ਬਿਲਕੁਲ ਨਹੀਂ।
ਫਿਰ ਆਪ ਰੱਬ ਸਮਝਣ ਲੱਗ ਗਏ ਆਪਣੇ ਆਪ ਨੂੰ। ਸਰਕਾਰਾਂ ਤੋਂ ਤੁਸੀਂ ਸਰਕਾਰਾਂ ਤੋਂ ਲੱਖਾਂ ਰੁਪਏ ਤਨਖਾਹ ਲੈ ਰਹੇ ਹੋ।
ਲਾਈਨਾਂ ਨਹੀਂ। ਬਿਲਕੁਲ ਨਹੀਂ।
ਤੇ ਤੁਹਾਡੇ ਬਿਲਕੁਲ ਮੁਕਾਬਲੇ ਤੇ ਲੋਕ 10,000 ਚ ਗੁਜ਼ਾਰਾ ਕਰ ਰਹੇ ਆ। ਪਤਾ ਨਹੀਂ ਅੱਜ ਰਾਤ ਸ਼ਾਮ ਨੂੰ ਰੋਟੀ ਪੱਕੂਗੀ ਜਾਂ ਨਹੀਂ ਪੱਕੂਗੀ, ਕਈ ਘਰਾਂ ਨੂੰ ਇਹ ਵੀ ਨਹੀਂ ਪਤਾ ਹੁੰਦਾ। ਤੁਸੀਂ ਉਹਨਾਂ ਤੋਂ ਵੀ ਪੈਸੇ ਲੈ ਰਹੇ ਹੋ, ਨਿਚੋੜੀ ਜਾਂਦੇ ਹੋ। ਮਤਲਬ
ਪਤਾ ਕਿਆ ਸਰ, ਤੁਸੀਂ ਤਾਂ ਜੀ ਲਾਗੂ ਕਰਾਣੀ, ਤੁਸੀਂ ਇੱਕ ਗੱਲ ਕਹਿ ਕਰਦੇ ਤੇ ਵੀ ਵਾਰੀ ਤਾਂ ਇੱਕੇ ਬਹੁਤ ਹੁੰਦੀ ਹੈ, ਇੱਕ ਵਾਰੀ ਤੁਹਾਡੀ ਚੱਲ ਰਹੀ ਹੈ ਜੀ, ਅੱਧੀ ਲੰਘ ਗਈ, ਪਰ ਪਲੀਜ਼ ਇਹਨੂੰ ਠੀਕ ਕਰੋ, ਲੱਗਦੀ ਨਹੀਂ ਠੀਕ ਹੁੰਦੀ।
ਮੈਂ ਬਰਦਾਸ਼ਤ ਨਹੀਂ। ਮੈਂ ਕਿਹਾ ਤੁਸੀਂ ਦੇਖਿਓ ਸੀ, ਤੁਸੀਂ ਦੇਖਿਓ।
ਟਾਈਮ ਅੱਧਾ ਲੰਘ ਗਿਆ ਜੀ, ਪਰ ਲੱਗਦੀ ਨਹੀਂ ਠੀਕ।
ਪਤਾ ਕੀ, ਕਈ ਵਾਰੀ ਨਾ ਨਕਸ਼ੇ ਬਣਾਉਣ ਨੂੰ ਟਾਈਮ ਲੱਗ ਜਾਂਦਾ।
ਚਲੋ ਠੀਕ ਹੈ ਸਰ, ਹੋਪ ਹੈ।
ਬਿਲਡਿੰਗ ਬਣਾਉਣ ਨੂੰ ਮਹੀਨੇ ਦੋ ਹੀ ਲੱਗਦੇ, ਨਕਸ਼ਾ ਬਣਾਉਣ ਨੂੰ ਕਈ ਵਾਰੀ ਟਾਈਮ ਲੱਗ ਜਾਂਦਾ।
ਪਲੀਜ਼ ਇਹਨੂੰ
ਵੀ ਇਹਦਾ ਕਿਵੇਂ ਬਣਾਉਣਾ, ਕੀ ਕਰਨਾ। ਅਸੀਂ ਨਸ਼ਿਆਂ ਤੇ ਵੀ ਨਕਸ਼ਾ ਬਣਾਇਆ ਪਹਿਲਾਂ ਕਿ ਆਪਾਂ ਸਪਲਾਈ ਲਾਈਨ ਤਾਂ ਰੋਕ ਦਾਂਗੇ, ਉਹ ਜਦੋਂ ਮਰਜ਼ੀ ਰੋਕ ਦਾਂਗੇ, ਪਰ ਸਪਲਾਈ ਲਾਈਨ ਰੋਕਣ ਤੇ ਓਟ ਸੈਂਟਰ, ਰੀਹੈਬ ਸੈਂਟਰ, ਦਵਾਈਆਂ ਪ੍ਰੋਪਰ ਉਹਨਾਂ ਵਾਸਤੇ ਬਣਾਈਆਂ ਕਿ ਸਾਨੂੰ ਪਤਾ ਸੀ ਜਦੋਂ ਅਸੀਂ ਇਹ ਹਮਲਾ ਕਰਤਾ ਨਾ ਸਪਲਾਈ ਲਾਈਨ ਤੇ, ਤਾਂ ਇਹ ਆਉਣਗੇ ਆਪਣੇ ਕੋਲੇ। ਅਸੀਂ ਉਹਨਾਂ ਨੂੰ ਕੋਈ ਤਸਕਰ ਨਹੀਂ ਮੰਨਦੇ, ਉਹ ਤਾਂ ਮਰੀਜ਼ ਨੇ ਜੀ। ਜਿਹੜੇ ਨਸ਼ਾ ਲੈਣ ਲੱਗ ਗਏ ਉਹ ਤਾਂ ਮਰੀਜ਼ ਨੇ, ਐਡਿਕਟਡ ਨੇ। ਵੇਚਣ ਵਾਲਿਆਂ ਤੇ ਸਖਤਾਈ ਕੀਤੀ ਹੈ ਤਾਂ ਵਿਕਣੋਂ ਹਟ ਗਿਆ। ਤਾਂ ਹੁਣ 3 ਦਿਨਾਂ ਦੇ ਵਿੱਚ ਹੀ ਸਾਡੇ ਕੋਲੇ, ਮਤਲਬ ਸਾਡੇ ਰੀਹੈਬ ਸੈਂਟਰ ਜਿਹੜੇ ਅਸੀਂ ਪਹਿਲਾਂ ਹੀ 3-3, 4-4 ਮਹੀਨੇ ਦੀਆਂ ਉੱਥੇ ਗੋਲੀਆਂ ਰੱਖੀਆਂ ਹੋਈਆਂ ਸੀ, ਟੈਬਲੇਟ ਰੱਖੀਆਂ ਹੋਈਆਂ ਸੀ, ਤਾਂ ਕਿ ਉਹਨਾਂ ਨੂੰ ਬਚਾਉਣਾ ਵੀ ਹੈ, ਇਹ ਨਹੀਂ ਹੈਗਾ ਕਿ ਉਹਨਾਂ ਨੂੰ ਇਹ ਛੱਡ ਦਈਏ। ਤਾਂ ਜਿਹੜਾ ਨਸ਼ਿਆਂ ਵਿਰੁੱਧ ਹੋਇਆ ਉਹਦਾ ਬਹੁਤ ਪੂਰਾ ਚੱਲੂਗਾ। ਹੁਣ ਯੁੱਧ ਹੈ ਪੂਰਾ, ਇਹ ਪੂਰਾ ਚੱਲੂਗਾ। ਅੱਜ ਵੀ 10,000 ਪੁਲਿਸ ਜਿਹੜੀ ਹੈ ਪੰਜਾਬ ਦੀਆਂ ਗਲੀਆਂ 'ਚ ਫਿਰਦੀ ਹੈ।
ਜਦੋਂ ਨਾ
ਜਿਹੜੇ ਜਿਹੜੇ ਇਲਾਕੇ ਲੱਗਦਾ ਵੀ ਇੱਥੇ ਪਤਾ ਹੀ ਹੁੰਦਾ ਪੰਜਾਬ ਇੱਥੇ ਵਿਕਦਾ, ਇੱਥੇ ਵਿਕਦਾ, ਇੱਥੋਂ ਆਉਂਦੇ ਨੇ, ਇੱਥੇ ਬਹਿੰਦੇ ਨੇ, ਉਹ ਸਾਰਾ ਆਇਡੈਂਟੀਫਾਈ ਕਰ ਰਹੇ, ਪਬਲਿਕ ਦੇ ਸਹਿਯੋਗ ਨਾਲ ਚੱਲ ਰਿਹਾ।
ਤੇ ਅੱਜ ਤਹਿਸੀਲਦਾਰਾਂ ਨੇ ਕਹਿੰਦੇ ਸਮੂਹ ਇੱਕ ਉਹ ਉਸੇ ਤੇ ਹੀ ਕਰ ਰਹੇ ਬਾਈ।
ਪਰ ਇਹਦੇ ਲੱਗ
ਉਹੀ ਗੱਲ ਕਰ
ਇੱਕ ਨਾ ਇੱਕ ਮੇਰੀ ਸਲਾਹ ਹੈ ਜੀ, ਇੱਕ ਨਾ ਇੱਥੇ ਨਾ ਜਿਹੜੇ 3-3 4-4 ਸਾਲਾਂ ਤੋਂ ਨਾ ਪੁਲਿਸ ਮੁਲਾਜ਼ਮ ਬੈਠੇ ਆ ਜੀ, ਉਹਨਾਂ ਦੇ ਜਿਹੜਾ ਨਸ਼ੇ ਵਾਲਿਆਂ ਨਾਲ ਨਾ ਪੂਰੀ ਚੈਨ ਸਿਸਟਮ ਬਣਿਆ ਹੋਇਆ ਜੀ, ਤੇ ਜੇ ਉਸ ਨੂੰ ਤੋੜਿਆ ਜਾਏ ਨਾ, ਉਹ ਜਦ ਤੋੜਿਆ ਜਾ ਸਕਦਾ ਜੇ
ਜਿਸ ਦਾ
ਮੈਂ ਬਿਲਕੁਲ ਪੁਲਿਸ ਨੂੰ ਮੈਂ ਕਿਹਾ,
ਉਹਨਾਂ ਨੂੰ ਬਦਲਿਆ ਜਾਏਗਾ ਜੀ। ਇਹ ਜ਼ਰੂਰ ਐਡ ਕਰ ਦਿਓ ਜੀ।
ਇੱਕ ਸਰ, ਪੰਜਾਬ ਭਰ ਚ ਕਿਸਾਨਾਂ ਦੀਆਂ ਗ੍ਰਿਫਤਾਰੀਆਂ ਹੋਈਆਂ ਨੇ ਜੀ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਹੁਣ ਇੱਕ ਸਵਾਲ ਦਾ ਜਵਾਬ, ਬਿਲਕੁਲ ਤੁਹਾਡੀ ਗੱਲ ਸਹੀ ਹੈ। ਮੈਂ ਐਸਐਸਪੀ ਦੀ ਮੀਟਿੰਗ ਦੇ ਵਿੱਚ ਇਹ ਕਿਹਾ ਕਿ ਜਿਹੜੇ ਮੁਨਸ਼ੀ, ਏਐਸਆਈ ਤੇ ਹੌਲਦਾਰ, ਉਹਨਾਂ ਦੀਆਂ ਯਾਰੀਆਂ ਤੇ ਰਿਸ਼ਤੇਦਾਰੀਆਂ 20-20 ਸਾਲਾਂ ਤੋਂ ਉੱਥੇ ਹੀ, ਉਹਨਾਂ ਨੂੰ ਯਾਰ ਉਹਨਾਂ ਦਾ ਮਤਲਬ ਇਲਾਕਾ ਹੀ ਬਦਲ ਦਿਓ।
ਹੂੰ।
ਬਨੂੜ ਤੋਂ ਜਾ ਕੇ ਉਹਨੂੰ ਲਾਓ ਪਠਾਨਕੋਟ, ਪਰ ਫੇਰ ਵੀ ਪਠਾਨਕੋਟ ਉਹਦਾ ਫੋਨ ਚੈੱਕ ਕਰਦੇ ਰਹੇ ਹੋ, ਕਿਤੇ ਪਠਾਨਕੋਟ ਬੈਠਾ ਫੇਰ ਨਾ ਬਨੂੜ ਕੰਮ ਕਰੀ ਜਾਂਦਾ ਹੋਵੇ ਉਹ, ਹਨਾ। ਇਹ ਮੈਂ ਆਰਡਰ ਦਿੱਤੇ ਨੇ ਕਿ ਐਸਐਸਪੀ ਚੇਂਜ ਕਰ ਸਕਦੇ ਨੇ, ਪਰ ਜੇ ਫਿਰ ਵੀ ਨਸ਼ਾ ਵਿਕਦਾ ਰਿਹਾ ਫਿਰ ਮੈਂ ਐਸਐਸਪੀ ਨੂੰ ਸਸਪੈਂਡ ਕਰੂੰਗਾ।